ਲਓ ਵੀ ਚੱਕੋ ਦੋਸਤੋ, ਜਿਹੜੇ ਅਬਲਕ ਘੋੜੀ ਦੇ ਸ਼ੌਕੀਨ ਹੈ ਨਾ, ਉਹਨਾਂ ਲਈ ਅੱਜ ਪੂਰੀ ਚੰਗੀ ਅਬਲਕ ਘੋੜੀ ਲਿਆਤੀ। ਬਾਡੀ ਬੂਡੀ ਵੀ ਚੰਗੀ ਹੈ, ਬਰੀਕੀ ਵੀ ਚੰਗੀ ਹੈ ਤੇ ਮੱਥੇ ਪਟਾ ਦੋਸਤੋ, ਕੱਦ ਕੁੱਦ ਵੀ ਸੋਹਣਾ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਇਹ video Baba Jita Stud Farm YouTube channel ਤੇ ਦੇਖਦੇ ਆ, ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਅੱਜ ਤਰੀਕ 7 ਸਤੰਬਰ 2024 ਨੂੰ ਅਬਲਕ ਘੋੜੀ ਲਿਆਏ ਆ ਤੁਹਾਡੇ ਲਈ। ਨਵੀਂ ਸਵੇਰ, ਨਵੇਂ ਜਾਨਵਰ ਦੀ ਵੀਡੀਓ ਦੇ ਨਾਲ ਹਾਜ਼ਰ ਹੋਏ ਆ ਜੀ ਤੁਹਾਡੇ ਸਾਹਮਣੇ। ਦੋਸਤੋ, ਮੈਂ ਤਰੀਕ ਤਾਂ ਬੋਲੀ ਹੈ ਕਿਉਂਕਿ ਕਾਫੀ ਭਰਾ ਕਹਿ ਦਿੰਦੇ ਬਾਈ, ਮੰਨ ਲਓ ਕਈ ਵਾਰ ਮਹੀਨਾ ਮਹੀਨਾ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਪੁਰਾਣੀ ਵੀਡੀਓ ਚੱਲ ਪੈਂਦੀ ਆ ਤੇ ਉਹਦੇ ਨਾਲ ਭਰਾ ਫਿਰ ਫੋਨ ਲਾਈ ਜਾਂਦੇ। ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਡੇਟ ਬੋਲਤੀ। ਕਈ ਵਾਰ ਇੱਦਾਂ ਹੁੰਦਾ ਵੀ ਬੰਦਾ ਫੋਨ ਲਾ ਕੇ ਇੱਦਾਂ ਦੱਸ ਦਿੰਦਾ ਬਾਈ ਜਿਹੜੀ 9 ਤਰੀਕ ਨੂੰ ਜਾਂ 7 ਤਰੀਕ ਨੂੰ ਵੀਡੀਓ ਪਾਈ ਸੀ ਉਹ ਘੋੜੀ ਦਾ ਪੁੱਛਦੇ ਹੈ ਨਾ, ਅੰਦਾਜ਼ਾ ਜਿਹਾ ਆ ਜਾਂਦਾ। ਤੇ ਦੋਸਤੋ, ਅੱਜ ਅਬਲਕ ਘੋੜੀ ਲਿਆਏ ਆ, ਚੰਗੀ ਬਾਡੀ ਬਣਤਰ ਦੀ, ਮਜ਼ਬੂਤੀ ਦੀ, ਪਿੱਠ ਪੁੜਾ ਚੰਗਾ, ਕੰਨਾਂ ਦੀ ਸ਼ੌਕੀਨ ਤੇ ਸਾਰੀ ਡਿਟੇਲ ਹੀ ਦਵਾਂ, ਖਾਲੀ, ਗੱਭਣ, ਉਮਰ, ਹਾਈਟ, ਸਾਰੀ ਇਹਦੀ ਡਿਟੇਲ ਦੇ ਦੇਣੀ ਹੈ। ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਿਉਂਕਿ ਜਾਇਜ਼ ਰੇਟ ਵਿੱਚ ਚੰਗੇ ਤੋਂ ਚੰਗਾ ਜਾਨਵਰ ਆਪਣੇ ਚੈਨਲ ਤੇ ਤੁਹਾਨੂੰ ਮਿਲ ਜੂ। ਨੰਬਰ 2 ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟਾਂ 'ਚ ਹਾਜ਼ਰੀ ਲਵਾ ਦਿਓ ਤੇ ਸ਼ੇਅਰ ਕਰ ਦਿਓ ਪੂਰਾ, ਤਾਂ ਕਿ ਵੱਧ ਤੋਂ ਵੱਧ ਭਰਾਵਾਂ ਤਾਈਂ ਆਪਣੀ ਇਹ ਵੀਡੀਓ ਪਹੁੰਚ ਜੇ। ਤੇ ਆਜੋ ਦੋਸਤੋ, ਵੱਧਦੇ ਹਾਂ ਆਪਾਂ ਵੀਡੀਓ ਵੱਲ ਨੂੰ, ਦਿੰਦੇ ਹਾਂ ਘੋੜੀ ਦੀ ਡਿਟੇਲ। ਜਿਵੇਂ ਤੁਸੀਂ ਰੰਗ ਦੇਖ ਕੇ ਅੰਦਾਜ਼ਾ ਲਾ ਹੀ ਲਿਆ ਦੋਸਤੋ, ਅਬਲਕ ਘੋੜੀ ਆ, ਪਰ ਇਹ 'ਚ ਨੁਕਰਾਪਨ ਜ਼ਿਆਦਾ, ਨੁਕਰੇ ਬੱਚੇ ਦੇਣ ਦੇ ਚਾਂਸ ਜ਼ਿਆਦਾ। ਸੋ ਜਿਹਨੇ ਦੇ ਮਾਰਵਾੜੀ ਵੀ ਸਕਦੀ ਹੈ, ਪਰ ਪ੍ਰੈਫਰੈਂਸ ਮੇਰੇ ਹਿਸਾਬ ਨਾਲ ਇਹਨੂੰ ਨੁਕਰੇ ਵਾਲੇ ਜ਼ਿਆਦਾ ਦੇਣ। ਖੁੱਲ੍ਹੀ ਅਬਲਕ 'ਚ ਘੋੜੀ ਆਉਂਦੀ ਹੈ ਜੀ, ਲਾਲ ਚਿੱਟੇ ਡੱਬ ਹੈ ਇਹਦੇ ਤੇ ਖੁੱਲ੍ਹੀ ਅਬਲਕ, ਪੂਛ ਚਿੱਟੀ ਆ, ਜਾਦਾਂ ਵਾਲੇ ਵਾਲ ਚਿੱਟੇ ਆ, ਗਰਦਨ ਗੁਰਦਨ ਪੂਰੀ ਲੰਮੀ ਆ, ਲੈਂਥ ਦੀ ਵੀ ਸੋਹਣੀ ਆ। ਬਾਕੀ ਘੋੜੀ ਪੇਟਲ ਆ, ਮੌਕੇ ਤੇ ਘੋੜੀ ਖਾਲੀ ਆ ਦੋਸਤੋ, ਅੰਦਰ ਦੀ ਸਾਫ਼ ਆ ਤੇ ਪੇਟਲ ਆਏ ਆ ਜਿਵੇਂ 3-4 ਮਹੀਨੇ ਗੱਭਣ ਹੁੰਦੇ ਆ। ਤੁਸੀਂ ਆਪ ਹਿਸਾਬ ਲਾ ਲਓ, ਖਾਲੀ ਘੋੜੀ ਜ਼ਿਆਦਾ ਇੰਨਾ ਪੇਟ ਦਿਖਾ ਸਕਦੀ ਆ ਤੇ ਜਿੱਦਣ ਗੱਭਣ ਹੋਈ ਉਦਣ ਤੁਸੀਂ ਪੇਟ ਦਾ ਇਹਦਾ ਅੰਦਾਜ਼ਾ ਲਾ ਲਿਓ। ਕੁੰਡੀ ਵਾਲਾ ਕੰਨ ਆ ਦੋਸਤੋ, ਗਰਦਨ ਲੰਮੀ ਆ, ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਇਹ 'ਚ ਕੋਈ ਹੱਕ ਨਹੀਂ। ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਅੱਖਾਂ ਉੱਖਾਂ ਦੀ ਸਾਫ਼ ਆ, ਮੱਥੇ ਸਿੰਗਲ ਭੌਰੀ ਆ ਤੇ ਕੁੰਡੀ ਵਾਲਾ ਕੰਨ ਆ, ਦੇਖੋ ਕਿੰਨਾ ਸੋਹਣਾ ਆਈਡੀਅਲ ਕੰਨ ਲੱਗਿਆ। ਤੇ 60 ਬਾਹਰ ਇਹਦੀ ਹਾਈਟ ਆ ਜੀ, ਲੈਂਥ ਲੁੰਥ ਦੀ ਚੰਗੀ ਆ ਤੇ ਜਿਹੜਾ ਆਪਾਂ ਪ੍ਰਿੰਟ ਕਹਿ ਦਈਏ, ਡੱਬਾਂ ਵਾਲਾ ਪ੍ਰਿੰਟ, ਉਹ ਵੀ ਪੂਰਾ ਪਰਫੈਕਟ ਆ। ਮੱਥੇ ਬਲੇਜ ਆ ਤਾਂ ਮਾਰਵਾੜੀ ਬੱਚਾ ਵੀ ਦੇ ਸਕਦੀ ਆ ਤੇ ਨੁਕਰਾ ਬੱਚਾ ਵੀ ਦੇ ਸਕਦੀ। ਸੋ ਜਿਹੜੇ ਭਰਾ ਨੇ ਮਾਰਵਾੜੀ ਜਾਂ ਨੁਕਰਾ ਬੱਚਾ ਦੋਨੇ ਬੱਚੇ ਦੇਣ ਵਾਲੀ ਘੋੜੀ ਚਾਹੀਦੀ ਹੋਈ ਤਾਂ ਇੱਕ ਵਾਰ ਆਹ ਘੋੜੀ ਜ਼ਰੂਰ ਦੇਖ ਲਿਓ। ਨੰਬਰ ਆਪਾਂ ਦੇ ਤੇ ਉੱਤੇ ਸਕਰੀਨ ਤੇ 62391 54544, 98555 99017। ਮਿਲਦੇ ਹਾਂ ਜਲਦ ਨਵੀਂ।